ਪੰਜਾਬ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਤੇ ਲੋਕਾਂ ਦੇ ਘਰ ਜਿਹੜੇ ਤਬਾਹ ਹੋ ਗਏ, ਡੰਗਰ ਪਸ਼ੂ ਰੁੜ ਗਏ। ਪਰ ਹੜ੍ਹਾਂ ਤੋਂ ਬਾਅਦ ਜਦੋਂ ਪਾਣੀ ਦਾ ਵਹਾਅ ਰੁਕਿਆ ਤਾਂ ਲੋਕਾਂ ਦੇ ਘਰਾਂ ਤੇ ਬਹੁਤ ਜ਼ਿਆਦਾ ਗਾਰ ਚੜ੍ਹ ਗਈ ਤੇ ਖੇਤਾਂ ਦੇ ਵਿੱਚ ਰੇਤਾ ਚੜ੍ਹ ਗਿਆ। ਇਸ ਤੋਂ ਬਾਅਦ ਹੀ ਜਿਹੜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਬਿਮਾਰੀਆਂ ਵੀ ਆਈਆਂ ਨੇ, ਚਾਹੇ ਉਹ ਮੱਛਰ ਮੱਖੀਆਂ ਨੂੰ ਲੈ ਕੇ ਕਹੀਏ ਤਾਂ ਡੇਂਗੂ ਦੀਆਂ ਬਿਮਾਰੀਆਂ ਲਗਾਤਾਰ ਜਿਹੜੀਆਂ ਉਹ ਵੱਧ ਰਹੀਆਂ ਨੇ। ਤਾਂ ਦਰਅਸਲ ਪੰਜਾਬ ਵਿੱਚ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਦਾ ਵਾਧਾ ਜਿਹੜਾ ਹੋਣ ਲੱਗਿਆ, ਕਿਉਂਕਿ ਮੀਂਹ ਜਿਹੜਾ ਹੜ੍ਹ ਬਹੁਤ ਜ਼ਿਆਦਾ ਭਿਆਨਕ ਆਏ ਸੀ, ਜਿਸ ਤੋਂ ਬਾਅਦ ਅਨੇਕਾਂ ਬਿਮਾਰੀਆਂ ਨੇ ਜਿਹੜਾ ਜਨਮ ਲੈ ਰਿਹਾ। ਪਹਿਲਾਂ ਜਿਹੜਾ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਸੀ ਤੇ ਹੁਣ ਬਿਮਾਰੀਆਂ ਨਾਲ ਜੂਝ ਰਹੇ ਨੇ, ਤੇ ਫਿਲਹਾਲ ਜਿਹੜਾ ਹੜ੍ਹਾਂ ਦੇ ਜਿਹੜੇ ਭਿਆਨਕ ਨੁਕਸਾਨ ਦਾ ਜਿਹੜਾ ਲੋਕ ਉਹ ਸਾਹਮਣਾ ਵੀ ਕਰ ਰਹੇ ਨੇ। ਪਰ ਜਲੰਧਰ ਜ਼ਿਲ੍ਹੇ ਦੇ ਵਿੱਚ ਪੰਜ ਹੋਰ ਜਿਹੜੇ ਮਰੀਜ਼ ਪੋਜ਼ੀਟਿਵ ਪਾਏ ਗਏ ਨੇ ਡੇਂਗੂ ਦੇ ਨਾਲ। ਤਾਂ ਉੱਥੇ ਹੁਸ਼ਿਆਰਪੁਰ ਦੀ ਵੀ ਗੱਲ ਕਰ ਲੈਂਦੇ ਹਾਂ। ਹੁਸ਼ਿਆਰਪੁਰ ਤੇ ਗੁਰਦਾਸਪੁਰ ਵਿੱਚ ਡੇਂਗੂ ਦੇ ਮਰੀਜ਼ ਸਾਹਮਣੇ ਆਏ ਨੇ ਤੇ ਡੇਂਗੂ ਦੇ ਹੋਰ ਪੰਜ ਪੋਜ਼ੀਟਿਵ ਮਰੀਜ਼ ਮਿਲਣ ਨਾਲ ਜਿਹੜੇ ਜਲੰਧਰ ਦੇ ਵਿੱਚ ਕੁੱਲ ਮਰੀਜ਼ਾਂ ਦੀ ਗਿਣਤੀ ਛੱਤੀ ਤੇ ਪਹੁੰਚ ਗਈ ਆ। ਜਾਣਕਾਰੀ ਮੁਤਾਬਕ ਸਿਹਤ ਵਿਭਾਗ ਨੇ ਡੇਂਗੂ ਦੇ ਜਿਹੜੇ ਇੱਕ ਸੌ ਨੌ ਮਰੀਜ਼ਾਂ ਦੇ ਸੈਂਪਲ ਟੈਸਟ ਜਿਹੜੇ ਉਹ ਕੀਤੇ ਗਏ ਸੀ। ਥੋੜ੍ਹਾ ਜਿਹਾ ਉਹਨਾਂ ਨੂੰ ਜਿਹੜਾ ਡਾਊਟਫੁਲ ਹੀ ਲੱਗ ਰਿਹਾ ਸੀ, ਪਰ ਉਹਨਾਂ ਨੇ ਸੈਂਪਲ ਲੈ ਗਏ ਨੇ ਤੇ ਉਹਨਾਂ ਦੇ ਵਿੱਚੋਂ ਗਿਆਰਾਂ ਦੀ ਰਿਪੋਰਟ ਪੋਜ਼ੀਟਿਵ ਆਈ ਆ। ਪੋਜ਼ੀਟਿਵ ਆਉਣ ਵਾਲੇ ਮਰੀਜ਼ਾਂ ਦੇ ਵਿੱਚੋਂ ਛੇ ਹੋਰਨਾਂ ਜ਼ਿਲ੍ਹਿਆਂ ਨਾਲ ਸੰਬੰਧਿਤ ਪਾਏ ਗਏ ਨੇ ਤੇ ਜ਼ਿਲ੍ਹੇ ਦੇ ਛੱਤੀ ਡੇਂਗੂ ਪੋਜ਼ੀਟਿਵ ਮਰੀਜ਼ਾਂ ਵਿੱਚੋਂ ਉੱਨੀ ਸ਼ਹਿਰੀ ਤੇ ਸਤਾਰਾਂ ਪੇਂਡੂ ਇਲਾਕਿਆਂ ਦੇ ਰਹਿਣ ਵਾਲੇ ਨੇ। ਤੇ ਇਸ ਦੇ ਨਾਲ ਹੀ ਵਿਭਾਗ ਦੀਆਂ ਟੀਮਾਂ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਜਿਹੜਾ ਬਹੁਤ ਸਾਰੇ ਘਰਾਂ ਦਾ ਸਰਵਾ ਵੀ ਕਰ ਚੁੱਕੀਆਂ ਨੇ ਤੇ ਇਸ ਦੌਰਾਨ ਉਹਨਾਂ ਨੇ ਚੌਦਾਂ ਸੌ ਸੱਠ ਘਰਾਂ ਵਿੱਚ ਡੇਂਗੂ ਬੁਖਾਰ ਫੈਲਾਉਣ ਵਾਲੇ ਮੱਛਰਾਂ ਦਾ ਲਾਰਵਾ ਜਿਹੜਾ ਉਹਨਾਂ ਨੂੰ ਮਿਲਿਆ। ਤੇ ਦੂਜੇ ਪਾਸੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਦੇ ਮੱਦੇਨਜ਼ਰ ਕਾਰਜਕਾਰੀ ਸਿਵਲ ਸਰਜਨ ਡਾਕਟਰ ਨੇ ਸਿਹਤ ਵਿਭਾਗ ਦੀ ਟੀਮ ਦੇ ਨਾਲ ਸਰਕਾਰੀ girls senior secondary school Abadpura ਦਾ ਜਿਹੜਾ ਉਹ ਦੌਰਾ ਵੀ ਕੀਤਾ ਤੇ ਡਾਕਟਰ ਜਗਦੀਪ ਸਿੰਘ ਦੀ ਅਗਵਾਈ ਵਿੱਚ ਹੁਸ਼ਿਆਰਪੁਰ ਸ਼ਹਿਰ 'ਚ ਵੱਖ-ਵੱਖ ਡੇਂਗੂ ਵਿਰੋਧੀ ਗਤੀਵਿਧੀਆਂ ਕੀਤੀਆਂ ਗਈਆਂ। ਇਹਨਾਂ ਗਤੀਵਿਧੀਆਂ 'ਚ ਜਿਹੜਾ ਘਰ ਘਰ ਸਰਵੇ ਟੀਮਾਂ ਵੱਲੋਂ ਵੱਖ-ਵੱਖ ਇਲਾਕਿਆਂ 'ਚ ਅਠਾਰਾਂ ਸੌ ਅਠਾਰਾਂ ਘਰਾਂ ਦੀ ਜਾਂਚ ਕੀਤੀ ਗਈ ਆ ਤੇ ਇਸ ਦੌਰਾਨ ਵੀ ਜਿਨ੍ਹਾਂ ਘਰਾਂ ਦੇ ਵਿੱਚ ਸੱਠ ਘਰਾਂ ਦੇ ਕੰਟੇਨਰਾਂ 'ਚ ਮੱਛਰਾਂ ਦਾ ਲਾਰਵਾ ਪਾਇਆ ਗਿਆ, ਉੱਥੇ ਮੱਛਰਾਂ ਦੇ ਲਾਰਵੇ ਨੂੰ ਮੌਕੇ ਤੇ ਹੀ ਨਸ਼ਟ ਕਰਵਾਇਆ ਗਿਆ। ਜਿੱਥੇ ਪਾਣੀ ਦਾ ਨਿਕਾਸ ਨਹੀਂ ਹੋ ਸਕਦਾ ਸੀ, ਉੱਥੇ ਲਾਰਵੀਸਾਈਡ ਦਾ ਛਿੜਕਾਅ ਵੀ ਕੀਤਾ ਗਿਆ। ਇਸੇ ਦੌਰਾਨ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਡਾਕਟਰ ਜਗਦੀਪ ਸਿੰਘ ਨੇ ਇਹ ਵੀ ਦੱਸਿਆ ਕਿ ਹੁਣ ਤੱਕ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਡੇਂਗੂ ਦੇ ਉਣਹੱਤਰ ਤੇ ਚਿਕਨਗੁਨੀਆ ਦੇ ਸੱਤ ਮਾਮਲੇ ਸਾਹਮਣੇ ਆਏ ਨੇ। ਪਰ ਜਿਹੜੀ ਹੁਣ ਇਹ ਮੀਂਹ ਦੇ ਦਿਨ ਚੱਲ ਰਹੇ ਨੇ ਤੇ ਮੀਂਹ ਦੇ ਦਿਨਾਂ ਤੋਂ ਬਾਅਦ ਵੀ ਹੁਣ ਮੱਛਰਾਂ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਤੇ ਮੱਛਰਾਂ ਦੇ ਵਾਧੇ ਨੂੰ ਰੋਕਣ ਲਈ ਕੁਝ ਸਾਵਧਾਨੀਆਂ ਵਰਤਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਉਹਨਾਂ ਨੂੰ ਡੇਂਗੂ ਬਾਰੇ ਮਿੱਥ ਅਤੇ ਤੱਥਾਂ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਮਿੱਥ ਕੋਈ ਵੀ ਮੱਛਰ ਡੇਂਗੂ ਫੈਲਾ ਸਕਦਾ ਤੇ ਤੱਥ ਸਿਰਫ ਏਡੀਜ਼ ਮੱਛਰ ਹੀ ਡੇਂਗੂ ਫੈਲਾ ਸਕਦੇ ਨੇ। ਮਿੱਥ ਡੇਂਗੂ ਮੱਛਰ ਸਿਰਫ ਰਾਤ ਨੂੰ ਕੱਟਦੇ ਨੇ ਤੇ ਤੱਥ ਏਡੀਜ਼ ਮੱਛਰ ਦਿਨ ਵੇਲੇ ਸਰਗਰਮ ਹੁੰਦੇ ਨੇ, ਖਾਸ ਕਰਕੇ ਸਵੇਰੇ ਤੇ ਦੇਰ ਸ਼ਾਮ ਵੇਲੇ ਕੱਟਦੇ ਨੇ। ਮਿੱਥ ਡੇਂਗੂ ਸਿਰਫ ਬੱਚਿਆਂ ਜਾਂ ਗੰਦੇ ਇਲਾਕਿਆਂ 'ਚ ਰਹਿਣ ਵਾਲੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਤੇ ਤੱਥ ਡੇਂਗੂ ਹਰ ਉਮਰ ਤੇ ਸਮਾਜਿਕ ਆਰਥਿਕ ਪਿਛੋਕੜ ਵਾਲੇ ਲੋਕਾਂ ਨੂੰ ਪ੍ਰਭਾਵਿਤ ਕਰ ਸਕਦਾ। ਮਿੱਥ: ਡੇਂਗੂ ਹਮੇਸ਼ਾ ਹਲਕੀ ਬਿਮਾਰੀ ਹੁੰਦੀ ਹੈ ਜਾਂ ਬੁਖਾਰ ਘੱਟ ਹੋਣ ਤੋਂ ਬਾਅਦ ਖਤਰਾ ਨਹੀਂ ਹੁੰਦਾ ਤੇ ਤੱਥ: ਡੇਂਗੂ ਦੇ ਜ਼ਿਆਦਾਤਰ ਮਰੀਜ਼ ਇੱਕ ਦੋ ਹਫ਼ਤਿਆਂ 'ਚ ਸਹੀ ਡਾਕਟਰੀ ਸਲਾਹ ਨਾਲ ਠੀਕ ਹੋ ਜਾਂਦੇ ਨੇ, ਪਰ ਕੁਝ ਮਾਮਲਿਆਂ 'ਚ ਖਾਸ ਤੌਰ ਤੇ ਬਜ਼ੁਰਗ, ਗਰਭਵਤੀ ਔਰਤਾਂ ਤੇ ਕਰੋਨਿਕ ਬਿਮਾਰੀਆਂ ਜਿਵੇਂ ਕਿ ਹਾਈਪਰਟੈਂਸ਼ਨ, ਡਾਇਬਟੀਜ਼ ਤੇ ਹੋਰ ਜਿਹੜੇ ਪੀੜਤ ਵਿਅਕਤੀਆਂ ਲਈ ਡੇਂਗੂ ਗੰਭੀਰ ਬਿਮਾਰੀ ਹੋ ਸਕਦੀ ਹੈ ਤੇ ਇਸ ਹਾਲਾਤ ਦੀ ਪਹਿਚਾਣ ਸਮਝਦੇ ਹੋਏ ਇਸ ਦਾ ਤੁਰੰਤ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਹੋ ਕੇ ਇਲਾਜ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਨਹੀਂ ਤਾਂ ਇਹ ਖਤਰਨਾਕ ਹੋ ਸਕਦਾ ਤੇ ਸ਼ੁਰੂਆਤੀ ਬੁਖਾਰ ਦੇ ਚਲੇ ਜਾਣ ਤੋਂ ਬਾਅਦ ਹੋ ਸਕਦਾ ਤੇ ਲੱਛਣਾਂ 'ਚ ਮਸੂੜਿਆਂ, ਨੱਕ ਜਾਂ ਟੱਟੀ ਖੂਨ ਵਗਣਾ, ਲਗਾਤਾਰ ਉਲਟੀਆਂ ਆਉਣਾ ਜਾਂ ਦਸਤ, ਬਹੁਤ ਜ਼ਿਆਦਾ ਸਾਹ ਚੜ੍ਹਨਾ, ਲਗਾਤਾਰ ਤੇਜ਼ ਪੇਟ ਦਰਦ, ਬਹੁਤ ਜ਼ਿਆਦਾ ਕਮਜ਼ੋਰ ਸ਼ਾਮਲ ਹੋ ਸਕਦੇ ਨੇ। ਦੱਸਣਯੋਗ ਆ ਕਿ ਪਹਿਲਾਂ ਹੀ ਜ਼ਿਲ੍ਹਾ ਗੁਰਦਾਸਪੁਰ ਅੰਦਰ ਜਿਹੜਾ ਸਿਹਤ ਵਿਭਾਗ ਵੱਲੋਂ ਵੀ ਹਰੇਕ ਸ਼ੁੱਕਰਵਾਰ ਦਾ ਜਿਹੜਾ ਦਿਨ ਡੇਂਗੂ ਤੇ ਵਾਰ ਵਜੋਂ ਡਰਾਈ ਡੇ ਵਜੋਂ ਮਨਾਇਆ ਜਾਂਦਾ, ਜਿਸ ਦੇ ਚੱਲਦਿਆਂ ਸਿਹਤ ਵਿਭਾਗ ਦੀਆਂ ਤਕਰੀਬਨ ਡੇਢ ਸੌ ਟੀਮਾਂ ਵੱਲੋਂ ਪੂਰੇ ਜ਼ਿਲ੍ਹੇ ਅੰਦਰ ਵੱਖ-ਵੱਖ ਥਾਈਂ ਨਾ ਸਿਰਫ ਚੈਕਿੰਗ ਕੀਤੀ ਜਾਂਦੀ ਹੈ, ਸਗੋਂ ਲੋਕਾਂ ਨੂੰ ਆਪਣੇ ਘਰਾਂ, ਦਫ਼ਤਰਾਂ ਤੇ ਹੋਰ ਥਾਵਾਂ ਤੇ ਖੜ੍ਹੇ ਸਾਫ਼ ਪਾਣੀ ਨੂੰ ਹਫ਼ਤੇ ਵਿੱਚ ਇੱਕ ਵਾਰ ਸੁਕਾਉਣ ਦੀ ਸਲਾਹ ਵੀ ਦਿੱਤੀ ਜਾਂਦੀ ਆ। ਤੇ ਪਰ ਇਸ ਦੇ ਬਾਵਜੂਦ ਡੇਂਗੂ ਦਾ ਲਾਰਵਾ ਅਜੇ ਵੀ ਤੇਜ਼ੀ ਨਾਲ ਬਹੁਤ ਜ਼ਿਆਦਾ ਵੱਧ ਰਿਹਾ, ਜਿਸ ਕਾਰਨ ਰੋਜ਼ਾਨਾ ਕਈ ਲੋਕ ਇਸ ਦੀ ਲਪੇਟ ਵਿੱਚ ਆ ਰਹੇ ਨੇ। Civil surgeon doctor Jaswinder Singh ਨੇ ਦੱਸਿਆ ਕਿ ਇਸ ਮੌਕੇ ਡੇਂਗੂ ਫੈਲਣ ਦਾ ਸਭ ਤੋਂ ਪੀਕ ਟਾਈਮ ਚੱਲ ਰਿਹਾ, ਕਿਉਂਕਿ ਅਗਸਤ ਦੇ ਤੀਸਰੇ ਹਫ਼ਤੇ ਦੇ ਬਾਅਦ ਡੇਂਗੂ ਦਾ ਕਹਿਰ ਵਧਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੁੰਦਾ, ਪਰ ਹੁਣ ਮੌਜੂਦਾ ਸਮੇਂ ਜਿਹੜਾ ਮੌਸਮ ਡੇਂਗੂ ਆਉਣ ਵਾਲੇ ਮੱਛਰਾਂ ਦੇ ਵਧਣ ਲਈ ਬਹੁਤ ਅਨੁਕੂਲ ਆ। ਉਹਨਾਂ ਨੇ ਕਿਹਾ ਕਿ ਨਵੰਬਰ ਦੇ ਅੱਧ ਤੱਕ ਇਹ ਮੌਸਮ ਇਸੇ ਤਰ੍ਹਾਂ ਰਹੇਗਾ, ਜਿਸ ਕਾਰਨ ਅਕਤੂਬਰ ਮਹੀਨੇ ਲੋਕਾਂ ਨੂੰ ਹੋਰ ਵੀ ਜਿਹੜਾ ਸਾਵਧਾਨ ਰਹਿਣ ਦੀ ਬਹੁਤ ਜ਼ਿਆਦਾ ਲੋੜ ਆ। ਉਹਨਾਂ ਨੇ ਕਿਹਾ ਕਿ ਕੁਝ ਹੀ ਦਿਨਾਂ ਵਿੱਚ ਡੇਂਗੂ ਤੋਂ ਪੀੜਤ ਮਰੀਜ਼ਾਂ ਦੀ ਗਿਣਤੀ ਵਿੱਚ ਇੱਕਦਮ ਵਾਧਾ ਹੋਇਆ, ਇਸ ਲਈ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਲੋਕਾਂ ਨੂੰ ਬਾਰ-ਬਾਰ ਅਪੀਲ ਵੀ ਕੀਤੀ ਜਾ ਰਹੀ ਆ, ਉਹ ਇਹਨਾਂ ਦਿਨਾਂ ਦੇ ਵਿੱਚ ਪੂਰੀ ਬਾਂਹ ਦੇ ਜਿਹੜੇ ਕੱਪੜੇ ਪਹਿਨਣ ਤੇ ਜਿਹੜਾ ਪੂਰਾ ਧਿਆਨ ਰੱਖਣ, ਮੱਛਰ ਤੋਂ ਬਚਾਅ ਲਈ ਹਰ ਸੰਭਵ ਯਤਨ ਕਰਨ।